ਮੁਰਦਾਬਾਦ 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 ਪ੍ਰੈਸਰ ਲੀਡਰ ਮੁਰਦਾਬਾਦ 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 ਦੇਖੋ ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਆਂ ਬਿਲਕੁਲ ਸਰਜੇ ਚੱਕ ਪਿੰਡ ਦੇ ਸਾਹਮਣੇ ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਾਸ ਕੜਾਣੌਰ ਦੇ ਬਿਲਕੁਲ ਨੇੜੇ ਆ ਔਰ ਕੜਾਣੌਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆਂ ਜਿੱਥੇ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਕੜਾਣੌਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ ਸੋ ਠੀਕ ਹੈ ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ ਪਰ ਲੇਕਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਧਾਰੀਵਾਲ ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਟਣ ਦੀ ਇਹਨਾਂ ਦੀ ਕੋਸ਼ਿਸ਼ ਮੈਂ ਅੱਗੇ ਗੱਲ ਕਰ ਰਿਹਾ ਸੀ ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਹੈ ਜਿਹੜੀ ਕਿ ਇੱਥੋਂ ਮੋੜੀ ਗਈ ਹੈ ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕੜਾਣਾੌਰ ਇਤਿਹਾਸਕ ਸ਼ਹਿਰ ਹੈ ਇਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ ਉਸ ਤਖਤ ਨੂੰ ਵੇਖਣ ਵਾਸਤੇ ਰੋਜ਼ਾਨਾ ਲੋਕ ਆਉਂਦੇ ਆ। ਇਥੇ ਪ੍ਰਾਤਨ ਸ਼ਿਵ ਮੰਦਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆ। ਇਥੇ ਮਹਾਨ ਤਪਸਵੀ ਬਾਬਾ ਸ਼੍ਰੀਚੰਦ ਜੀ ਦੇ ਅ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ। ਡੇਰਾ ਬਾਬਾ ਨਾਨਕਪੁਰ ਨਾਨਕ ਪਾਤਸ਼ਾਹ ਦੀ ਚਰਨਛੋਹ ਧਰਦੀ ਹੈ। ਇਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ। ਕੋਰੀਡੋਰ ਐਸੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ ਜਿਸ ਬੰਡੇ ਕੇ ਸ਼ਕੋ ਨਾਮ ਜਪੋ ਦਾ ਸੰਕਲਪ ਜਿਹੜਾ ਇਹੋ ਦ੍ਰਿੜ ਕਰਵਾਇਆ ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੰਗਤ ਵੱਡੀ ਗਿਣਤੀ ਜਿੱਥੋਂ ਲੰਘਦੀ ਹੈ ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ ਉਹ ਪਹਿਲੀ ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇਹ ਸਮਾਗਮ ਚੱਲਦੇ ਆ ਰਸਤਾ ਜਿਹੜਾ ਇੱਥੇ 12 ਮਹੀਨੇ ਸੰਗਤਾਂ ਦਾ ਜਿਹੜਾ ਉਹ ਪੈਰਾ ਸੋ ਇਹ ਜਿਸ ਢੰਗ ਦੇ ਨਾਲ ਗੁਰਦਾਸਪੁਰੋਂ ਇਹ ਗੱਡੀ ਲੈ ਕੇ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣ ਗਿਆ ਤੇ ਇਸ ਕੋਰੀਡੋਰ ਦੇ ਉੱਤੇ ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਗੰਦਗੀ ਖਲੜੀ ਰਹਿਣੀ ਹੈ ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਪਰਮਿਸ਼ਨ ਹੋਣਾ ਹੈ ਕਿਉਂਕਿ ਲਾਗੇ ਪਿੰਡ ਨੇ ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ ਗਲਤ ਫੈਸਲਾ ਹੈ ਸੋ ਇੱਥੇ ਇਲਾਕੇ ਦੇ ਲੋਕ ਕੜਾਣਾ ਔਰ ਦੇ ਲੋਕ ਔਰ ਦਾਸ ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਆ ਬਤੌਰੇ ਇੱਕਸਾਨ ਤੇ ਜਵਾਨ ਭਲਾਈ ਜੁਨੀਅਨ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਾਡੀਆਂ ਧਾਰਮਿਕ ਆਸਥਾਵਾਂ ਦੇ ਜੋ ਵਿਰੋਧ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ ਚਾਹੇ ਸਰਕਾਰਾਂ ਦਾ ਫੈਸਲਾ ਹੋਵੇ ਇਹ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ ਕਿ ਕੜਾਣਾਵਰ ਤੋਂ ਇਲਾਵਾ ਹੋਰ ਇੱਥੇ ਬਿਲਕੁਲ ਜਿਹੜਾ ਉਹ ਪੂਰਾ ਡੱਬਾ ਨਹੀਂ ਕਰਦਾ ਜੀ ਲਾਗੇ ਲਾਗੇ ਲੋਕੀ ਪਿੰਡਾਂ ਤੋਂ ਵੀ ਆਏ ਨੇ ਜੀ ਬਿਲਕੁਲ ਇੱਥੇ ਸਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਕਿ ਇੱਥੇ ਲਾਗੇ ਆਪਣੇ ਕੋਲੇ ਲੋਪੇ ਤੋਂ ਸਰਦੇਚੱਕ ਤੋਂ ਭਰੀਲੇ ਤੋਂ ਆ ਨਾਲ ਲੱਗਦੇ ਅਗਵਾਨਾ ਤੋਂ ਸਾਡੇ ਕੋਲ ਆਏ ਆ ਸ਼ਾਹਪੁਰ ਤੋਂ ਆਏ ਆ ਕਾਫੀ ਮਤਲਬ ਸੱਜਣ ਜਿਹੜੇ ਆ ਉਹ ਰੂੜੇ ਵਗੈਰਾ ਤੋਂ ਇਹ ਸਾਰੇ ਆਹ ਨਾਲ ਇੱਥੇ ਆਏ ਆ ਮੋਦਬਰ ਅੱਜ ਕਿਉਂਕਿ ਅਸੀਂ ਅੱਜ ਇੱਥੇ ਆਏ ਸੀਗੇ ਕਿ ਸਾਨੂੰ ਕੱਲ ਦਾ ਪਤਾ ਲੱਗਾ ਸੀ ਕਿ ਪ੍ਰਸ਼ਾਸਨ ਇੱਥੇ ਪਹੁੰਚ ਗਏ ਇਹ ਸਾਰਾ ਕੁਝ ਜਿਹੜਾ ਉਹ ਕਰਨ ਜਾ ਰਿਹਾ ਹੈ ਕੁਝ ਪੈਲ ਦੇ ਆਧਾਰ ਦੇ ਉੱਤੇ ਕੋਸੇ ਇੱਕ ਲੱਖ ਦਾ ਕੋਈ ਪ੍ਰੋਜੈਕਟ ਵੀ ਇੱਥੇ ਕੁਝ ਉਹ ਲਾ ਰਹੇ ਆ ਸਰਕਾਰ ਆਪਣੀ ਤਿਆਰੀ ਕਰੀ ਬੈਠੀ ਹੈ ਤੇ ਸਾਡੀਆਂ ਵੀ ਤਿਆਰੀਆਂ ਨੇ ਕਿ ਅਸੀਂ ਇਲਾਕੇ 'ਚ ਤੇ ਸੜਕਾਂ ਦੇ ਉੱਤੇ ਜਿਹੜਾ ਉਹ ਗੰਧ ਨਹੀਂ ਪੈਂਦੀ ਜੀ ਸਰਕਾਰ ਕੋੜਾ ਟੈਂਪ ਨਹੀਂ ਖਾਲੀ ਕਰਉਂਦੀ ਥੋੜੇ ਦਿਨਾਂ ਤੱਕ ਅਗਲੀ ਕਰਵੇ ਕੀ ਕਰਦੇ ਦੇਖੋ ਖਾਲੀ ਨੂੰ ਇਹ ਹੈ ਖਾਲੀ ਦਾ ਮਸਲਾ ਨਹੀਂ ਖਾਲੀ ਇਹ ਹੈ ਵੀ ਕੜਾ ਨੌਰ ਤੱਕ ਦਿਨ ਨੂੰ ਤੁਸੀਂ ਬਰਦਾਸ਼ਤ ਕਰਦੇ ਆ ਲੇਕਿਨ ਕੜਾ ਨੌਰ ਤੋਂ ਇਲਾਵਾ ਦਾ ਜਿਹੜਾ ਉਹਦੇ ਲਈ ਫਿਰ ਜੇਕਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਣਗੇ ਤਾਂ ਫਿਰ ਅਸੀਂ ਇਲਾਕੇ ਦੇ ਸਾਰੇ ਲੋਕਾਂ ਦੇ ਨਾਲ ਇੱਕ ਵਾਰ ਜਿਹੜੀ ਹੈ ਦੁਬਾਰਾ ਅਸੀਂ ਮੀਟਿੰਗ ਕਰਕੇ ਔਰ ਆਪਣੀ ਜਥੇਬੰਦੀਆਂ ਜਿਵੇਂ ਸਾਡੀਆਂ ਹਮਖਿਆਲੀ ਕਿਉਂਕਿ ਅਸੀਂ ਐਸਕੇਐਮ ਨਾਨ ਪੋਲਿਟਿਕਲ ਦੇ ਮੈਂਬਰ ਆ ਸੋ ਅਸੀਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਮੀਟਿੰਗ ਕਰਕੇ ਤੇ ਸੰਘਰਸ਼ ਵਧਾएंगे ਇਹ ਇਹ ਲੱਗਣ ਨਹੀਂ ਦੇਵਾਂਗੇ ਕਹਿਣ ਤੋਂ ਬਾਅਦ ਇਹ ਹੈ ਕਿ ਅਸੀਂ ਇੱਥੇ ਕੂੜਾ ਜਿਹੜਾ ਉਹ ਬਾਹਰਲੇ ਸ਼ਹਿਰਾਂ ਦਾ ਡੰਪ ਨਹੀਂ ਹੁੰਦਾ ਹਾਂਜੀ ਜੋ ਮੈਂ ਇੱਥੇ ਕਲਾ ਨੌਰ ਦਾ ਕੂੜਾ ਡੱਬਾ ਲਗਾਇਆ ਹੀ ਪਹਿਲਾਂ ਹੀ ਲੱਗਾ ਸੀ ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੋਈ ਵਿਰੋਧ ਕੀਤਾ ਸੀ ਕਿ ਇੱਥੇ ਆੜ ਇੱਕ ਮੋਰ ਦੇ ਉੱਤੇ ਖੰਡਪੜ ਸਾਹਿਬ ਹੀ ਲੜੀ ਜੜੀ ਆ ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ ਹਾਂਜੀ ਪਰ ਉਹ ਇਲਾਕੇ ਦੇ ਲੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾ ਨੌਰ ਤੋਂ ਬਾਹਰ ਦਾ ਕੂੜਾ ਨਹੀਂ ਆਏਗਾ ਅੱਜ ਸਾਨੂੰ ਸਿਰਫ ਇੰਨਾ ਹੀ ਪਤਾ ਲੱਗਾ ਹੈ ਕਿ ਇੱਥੇ ਪ੍ਰਧਾਨ ਉਹਨਾਂ ਨੂੰ ਇੱਕ ਸ਼ਨਾ ਭੇਜ ਕੇ ਸੱਦਿਆ ਹੈ ਕਿ ਮੀਟਿੰਗ ਕਰੀਏ ਕਿ ਇੱਥੇ ਸਾਨੂੰ ਸੰਕਟ ਹੈ ਕਿ ਗੁਰਦਾਸਪੁਰ ਦਾ ਵੀ ਪੂਰਾ ਕੂੜਾ ਆਉਂਦੀ ਸੁਭਾਅ ਦਾ ਹੈ ਸਾਡੇ ਮੀਟਿੰਗ ਕਰਨ ਦੇ ਹੁੰਦਿਆ ਹੁੰਦਿਆ ਹੀ ਗਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬ ਨੂੰ ਕਮ ਕਰਨਗੇ ਉਹ ਕਰਾਂਗੇ ਪਰ ਗਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ ਕਿਉਂਕਿ ਗਰਦਾਸਪੁਰ ਆਪਣੀ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁੱਟਣ ਵਾਸਤੇ ਕਲਾਨੌਰ ਜਾ ਕੇ ਤੇ ਗਰਦਾਸਪੁਰ ਦੇ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈ ਕਿ ਗਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਕੂੜਾ ਸੁੱਟਣ ਵਾਸਤੇ ਕਲਾਨੌਰ ਇੱਕ ਬਾਦੂ ਲੱਭਿਆ ਜਿਨੂੰ ਕੋਈ ਕੰਮ ਨਹੀਂ ਲੱਭਦਾ ਉਹ ਕੂੜਾ ਸੁਧਰਾਂ ਤੇ ਕਲਾਂਗੌਰ ਸੁਧਰ ਦੋ ਇਹ ਕਰਕੇ ਕਲਾਂਗੌਰ ਦੇ ਜਿੰਨੇ ਵੀ ਲੋਕ ਆ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਵਾਲੇ ਇਸ ਗੱਲ ਦਾ ਵਿਰੋਧ ਕਰਨਗੇ ਕਿਤੇ ਪੂਰਾ ਨਹੀਂ ਲੱਗਦਾ